ਇਸ ਤੋਂ ਬਾਅਦ ਸ਼੍ਰੀ ਰਾਮਲੀਲਾ ਨਾਟਕ ਦਾ ਮੰਚਨ ਕਿਹੜੀ ਤਰੀਕ ਤੋਂ ਸ਼ੁਰੂ ਕਰ ਰਹੇ ਹੋ?
ਇਸ ਵਾਰੀ ਜੋ ਸ਼੍ਰੀ ਰਾਮ ਲੀਲਾ ਕਮੇਟੀ ਦਾ ਮੰਚਨ ਜੋ ਹੈ, ਉਹ 21 ਸਤੰਬਰ ਤੋਂ 1 ਅਕਤੂਬਰ ਤੱਕ ਕਰਿਆ ਜਾਏਗਾ। ਔਰ ਇਹਦੇ ਵਿੱਚ ਬਹੁਤ ਹੀ ਬਹੁਤ ਆਧੁਨਿਕ ਤਰੀਕੇ ਨਾਲ ਜੋ ਵੀ ਥੋੜੀ ਮਤਲਬ ਕਿ ਸ਼ੋ ਆਪਣਾ ਰਾਮਲੀਲਾ ਦਿਖਾਈ ਜਾਏਗੀ, ਬਹੁਤ ਹੀ ਬਹੁਤ ਆਧੁਨਿਕ ਤਰੀਕੇ ਨਾਲ ਦਿਖਾਈ ਜਾਏਗੀ। ਇਸ ਵਾਰੀ ਜੋ ਤੁਸੀਂ ਪਿਛਲੀ ਵਾਰ ਵੀ ਰਾਮਲੀਲਾ ਕਮੇਟੀ ਤੇ ਸੀਨਸ ਦੇਖੇ ਸੀਗੇ, ਉਹ ਸਾਰਾ ਕਨਸੈਪਟ ਚੇਂਜ ਕਰ ਦਿੱਤਾ ਗਿਆ ਹੈ। ਇਸ ਵਾਰੀ ਜੋ ਸੈਟਅਪ ਹੈ, ਸਾਰਾ ਕੁਝ ਆਲਰੇਡੀ ਬਦਲ ਦਿੱਤਾ ਗਿਆ ਹੈ ਤੇ ਪਾਰਟੀਸ਼ਨ ਜੋ ਤੁਹਾਨੂੰ ਦੇਖਣੇ ਇਸ ਟਾਈਮ ਕੁਰਸੀਆਂ ਜਿਹੜੀ ਥੀਆਂ, ਉਹ ਵਧਾ ਦਿੱਤੀ ਗਈਆਂ ਹੈ। ਜੋ ਜੋ ਸਾਨੂੰ ਪਿਛਲੀ ਵਾਰੀ ਦਿੱਕਤ ਆਈ ਸੀਗੀ, ਉਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਆਪਾਂ ਇਸ ਕੁਰਸੀਆਂ ਦਾ ਵੀ ਥੋੜਾ ਅਪਡੇਟ ਕਰ ਦਿੱਤੀ ਗਈ ਹੈ। ਤੇ ਹੋਰ ਵੀ ਜਿੱਕਣਾ ਜੀ ਤੁਹਾਨੂੰ ਸ਼ੋ ਮਤਲਬ ਕਿ ਸੀਨਸ ਹੋਣਗੇ ਤੁਹਾਡੇ, ਮਤਲਬ ਕਿ ਫਸਟ ਨਾਈਟ ਤੋਂ ਲੈ ਕੇ ਨੌ ਨਾਈਟਾਂ ਤੱਕ ਜੋ ਸੀਨ ਦਿਖਾਏ ਜਾਏਂਗੇ ਤੁਹਾਨੂੰ, ਬਹੁਤ ਹੀ ਬਹੁਤ ਆਧੁਨਿਕ ਤਰੀਕੇ ਨਾਲ ਦਿਖਾਏ ਜਾਣਗੇ ਤੁਹਾਨੂੰ ਜੀ।
ਰਾਣਾ ਜੀ, ਸੁਰੱਖਿਆ ਦੇ ਮੱਦੇਨਜ਼ਰ ਨੂੰ ਲੈ ਕੇ ਇਸ ਵਾਰ ਸੀਸੀਟੀਵੀ ਕੈਮਰੇ ਵੀ ਲਾਉਣ ਦੀ ਗੱਲ ਕਰ ਰਹੇ ਹੋ ਤੁਸੀਂ, ਕਿੰਨੇ ਕੈਮਰੇ ਲਾਏ ਜਾਣਗੇ?
ਸਾਡੇ ਇਸ ਪ੍ਰਤੀ SHO ਸਾਹਿਬ ਕੁਰਵੰਤ ਸਰ ਔਰ ਆਪਣੇ ਮੋਹਿਤ ਅਗਰਵਾਲ ਸਰ DSP ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ ਕਿ ਜੋ ਵੀ ਇਸ ਟਾਈਮ ਜੋ ਰਾਮਲੀਲਾ ਕਮੇਟੀ ਦਿਖਾਈ ਜਾਏਗੀ, ਉਹ ਪੁਲਿਸ ਪ੍ਰਸ਼ਾਸਨ ਦੇ ਦੇਖ ਰੇਖ 'ਚ ਦਿਖਾਈ ਜਾਏਗੀ ਔਰ ਉਹਨਾਂ ਕਨੀ ਤੋਂ ਪੁਲਿਸ ਪ੍ਰੋਟੈਕਸ਼ਨ ਪੂਰੀ ਦੇਈ ਜਾਏਗੀ ਜੀ, ਕਿਉਂਕਿ ਤੁਹਾਨੂੰ ਪਤਾ ਹੈ ਜੀ, ਜਿਹੜੇ ਸ਼ਰਾਰਤੀ ਅਨਸਰ ਹੈ, ਉਹ ਕੁਛ ਨਾ ਕੁਛ ਮਤਲਬ ਕਿ ਆਪਣੇ ਅੰਜਾਮ ਨੂੰ ਕਰਾਉਂਦੇ ਨੇ। ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਕਿ ਜੋ ਵੀ ਤੁਹਾਨੂੰ ਇਸ ਵਾਰੀ ਰਾਮਲੀਲਾ ਦਾ ਜੋ ਵੀ ਸਿਕਿਉਰਿਟੀ ਜੋ ਵੀ ਸਿਸਟਮ ਹੋਏਗਾ, ਉਹ ਤੁਹਾਨੂੰ ਪੂਰਾ ਪ੍ਰੋਪਰ ਦਿਖਾਇਆ ਜਾਏਗਾ ਜੀ। ਔਰ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਜਿੰਨੇ ਵੀ ਆਪਣੇ ਕੁਰਾਲੀ ਸ਼ਹਿਰ ਦੇ ਪਰਿਵਾਰ ਹੈ, ਬੱਚੇ ਹੈ, ਉਹਨਾਂ ਨੂੰ ਇੱਕ ਨਿਵੇਦਨ ਕਰੂੰਗਾ ਕਿ ਸਾਰੇ ਪਰਿਵਾਰ ਸਮੇਤ ਆਓ, ਕਿਉਂਕਿ ਗੱਲ ਏਦਾਂ ਹੈ ਕਿ ਜੋ ਬੱਚੇ ਹੈ ਜਿਹੜੇ ਸੋਸ਼ਲ ਮੀਡੀਆ ਤੇ, ਮੈਂ ਪਿਛਲੀ ਵਾਰ ਵੀ ਕਿਹਾ ਸੀਗਾ, ਮੈਂ ਅੱਜ ਫਿਰ ਦੁਬਾਰਾ ਮੇਰੀ ਆਹੀ ਕੋਸ਼ਿਸ਼ ਰਹਿੰਦੀ ਹੈ ਕਿ ਜੋ ਬੱਚੇ ਨੂੰ ਪ੍ਰੇਰਿਤ ਕਰੋ, ਬੱਚਿਆਂ ਨੂੰ ਮੂਹਰੇ ਲੈ ਕੇ ਆਓ ਜੀ ਧਰਮ ਵਾਸਤੇ। ਕਿਉਂਕਿ ਗੱਲ ਏਦਾਂ ਹੈ ਕਿ ਬੱਚਿਆਂ ਨੂੰ ਇਹ ਰਾਮਲੀਲਾ ਇਸ ਲਈ ਦਿਖਾਈ ਜਾਂਦੀ ਹੈ ਕਿ ਬੱਚਿਆਂ ਨੂੰ ਕੁਝ ਸਿੱਖਿਆ ਮਿਲੇ ਜੀ ਇਸ ਚੀਜ਼ ਤੋਂ। ਤੇ ਔਰ ਵੀ ਤਰੀਕੇ ਨਾਲ ਜੀ ਆਪਾਂ ਬੱਚਿਆਂ ਨੂੰ ਰੋਲ ਵੀ ਕਰ ਰਹੇ ਰਾਮਲੀਲਾ 'ਚ, ਜੋ ਜੋ ਪਾਰਟਿਸਿਪੇਟ ਕਰਨਾ ਚਾਹੁੰਦਾ ਹੈ ਰਾਮਲੀਲਾ 'ਚ, ਉਹ ਸਾਡੇ ਨਾਲ ਪਾਰਟਿਸਿਪੇਟ ਕਰ ਸਕਦਾ ਹੈ। ਕ੍ਰਿਸ਼ਨਾ ਮੰਡੀ 'ਚ ਸਾਡੀ ਰਿਹਰਸਲ ਹੁੰਦੀ ਹੈ, ਸਾਡੀ ਕ੍ਰਿਸ਼ਨਾ ਮੰਡੀ 'ਚ 20 ਤਰੀਕ ਤੱਕ ਰਿਹਰਸਲ ਚੱਲਦੀ ਰਹੇਗੀ। ਜੋ ਵੀ ਮਤਲਬ ਕਿ ਰਿਹਰਸਲ ਕਰਨਾ ਚਾਹੁੰਦਾ ਹੈ, ਕੋਈ ਬੱਚਾ ਕਰਨਾ ਚਾਹੁੰਦਾ ਹੈ, ਇਹ ਨੀਚੇ ਤੁਹਾਨੂੰ ਕਾਰਡ ਦੇ ਵਿੱਚ ਕੰਟੈਕਟ ਨੰਬਰ ਦਿੱਤਾ ਜਾਏਗਾ ਤੇ ਉਸ ਚੀਜ਼ ਨੂੰ ਕੰਟੈਕਟ ਰੱਖਦੇ ਹੋਏ ਸਾਡੇ ਡਾਇਰੈਕਟਰ ਸਾਹਿਬ ਨੋਨੀ ਭਈਆ ਤੇ ਮਨੀਸ਼ ਬਰਮੀ ਭਈਆ ਨਾਲ ਗੱਲ ਕਰਕੇ ਉਹ ਚੀਜ਼ ਤੁਹਾਨੂੰ ਜੋ ਪ੍ਰੋਵਾਈਡ ਚੀਜ਼ ਕਰੀ ਜਾਏਗੀ, ਉਹਦੇ ਤੁਹਾਨੂੰ ਸੀਨਸ ਦੇ ਜਾਣਗੇ।